ਗੁਰਫਤਿਹ ਜੀ। ਸੰਗਤਾਂ ਨੂੰ ਭਾਈ ਬੇਨਤੀ, ਅੱਜ ਤੜਕੇ ਤੜਕੇ ਮੈਂ ਜਦੋਂ ਉੱਠਿਆ ਨਾ ਤੇ ਮੈਂ ਵੇਖਣ ਲੱਗਾ ਫੋਨ ਤੇ, ਭਾਈ ਸਾਹਿਬ ਭਾਈ ਪੰਧੇਰ ਜੀ ਬੋਲੀ ਜਾਂਦੇ ਸੀ, ਆਂਦੇ ਜਿੰਨਾ ਵੀ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਵੀ ਸਾਡੇ ਦੋਵਾਂ ਕੋਰਮਾਂ ਵੱਲੋਂ ਮੀਟਿੰਗ, ਸਾਡੇ ਦੋਵਾਂ ਕੋਰਮਾਂ ਵੱਲੋਂ ਧਰਨਾ। ਭਰਾਵੋ, ਮਨ ਬਹੁਤ ਦੁਖੀ ਹੋਇਆ। ਉਹ ਵਾਹਿਗੁਰੂ ਤੁਹਾਡਾ ਭਲਾ ਕਰੇ। ਦੋਵਾਂ ਕੋਰਮਾਂ ਹੀ ਯਾਰ, ਕੀ ਜਿਹੜੀ ਪੰਜਾਬ 'ਚ ਹੋਰ ਆਪਣਾ ਤੀਹ ਬੱਤੀ ਜਥੇਬੰਦੀਆਂ ਉਹ ਹੈ ਨਹੀਂ? ਵਾਹਿਗੁਰੂ, ਜਦੋਂ ਘਰ ਦਾ ਬੰਦਾ ਮੋਢੀ ਆਪਦੇ ਪਰਿਵਾਰ ਨੂੰ ਕੋਈ ਗੱਲ ਨਾ ਨਾ ਪੁੱਛੇ ਤੇ ਸਮਝ ਲਓ ਘਰ ਅੱਜ ਵੀ ਤੇ ਕੱਲ੍ਹ ਵੀ ਉਹ ਤਬਾਹ ਘਰ। ਜਿਹੜੇ ਸਾਡੇ ਲੀਡਰ ਆਪ ਹੁਦਰੀਆਂ ਗੱਲਾਂ ਕਰਦੇ ਆ, ਆਪ ਮੁਹਾਰੀਆਂ ਗੱਲਾਂ ਕਰਦੇ ਆ, ਹੱਥ ਬੰਨ੍ਹ ਕੇ ਬੇਨਤੀ ਆ ਭਰਾਵੋ, ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਚੱਲੋ। ਜੇ ਭਾਈ ਸਾਹਿਬ ਭਾਈ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਕਿਉਂ ਬੈਠੇ ਭਾਈ? ਤੁਹਾਨੂੰ ਸਾਰਿਆਂ ਨੂੰ ਪਤਾ ਨਾ, ਸਿਰਫ ਤੇ ਸਿਰਫ ਮੰਗਾਂ ਮਨਾਉਣ ਦੀ ਬਾਬਤ ਹੀ ਬੈਠੇ ਨਾ। ਤੇ ਜਿਹੜੇ ਹੋਰ ਤੀਹ ਬੱਤੀ ਜਥੇਬੰਦੀਆਂ ਪੰਜਾਬ 'ਚ ਮਤਲਬ ਵੀ ਕਰ ਰਹੀਆਂ ਸੰਘਰਸ਼ ਇਸੇ ਕੰਮ ਦੇ ਲਈ, ਕੀ ਅਸੀਂ ਦੋ ਬੰਦੇ ਯਾਰ ਇਹ ਕੰਮ ਸਵਾਰ ਲਾਂਗੇ? ਜੇ ਦੋ ਢਾਈ ਸੌ ਜਥੇਬੰਦੀ ਸਾਰੇ ਆਪਣੇ ਇੰਡੀਆ 'ਚ, ਜੋ ਦੋ ਢਾਈ ਸੌ ਜਥੇਬੰਦੀ ਨੂੰ ਸਾਲ ਲੱਗ ਗਿਆ ਕੁਛ ਸਰਕਾਰ ਨੂੰ ਝੁਕਾਉਣ ਦੀ ਖਾਤਰ, ਮਨਾਉਣ ਦੀ ਖਾਤਰ, ਪਾਉਣ ਦੀ ਖਾਤਰ, ਤੇ ਅਸੀਂ ਦੋ ਕੋਰਮ, ਦੋ ਜਥੇਬੰਦੀਆਂ ਕਿਵੇਂ ਅਸੀਂ ਹੱਲ ਕਰ ਲਾਂਗੇ? ਉਹ ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਆ ਮੇਰੀ ਸਾਰੀਆਂ ਸੰਗਤਾਂ ਨੂੰ। ਇੱਕ ਨਾ ਮੁੜ ਕੇ ਆਖਣਗੇ ਇਹ ਗੱਦਾਰ ਆ। ਉਹ ਨਹੀਂ ਯਾਰ, ਕੁਛ ਨਾ ਥੋੜ ਥੋੜ੍ਹਾ ਸੰਭਲ ਕੇ ਬੋਲਿਆ ਕਰੋ, ਥੋੜ੍ਹਾ ਸੰਭਲ ਕੇ ਵਿਚਾਰ ਦਿਆ ਕਰੋ, ਵਿਚਾਰ ਰੱਖੋ। ਮੈਂ ਵੀ ਤੁਹਾਡੇ ਕੋਲ ਵਿਚਾਰ ਰੱਖਦਾ, ਕੋਈ ਮੈਂ ਡਿਕਟੇਟਰਸ਼ਿਪ ਨਹੀਂਗਾ ਵੀ ਆਰਡਰ ਮਾਰਦਾ ਵੀ ਐਂ ਹੋਊਗਾ। ਨਹੀਂ, ਇਹ ਕੋਈ ਵੀ ਗੱਲ ਤੁਹਾਡੀ ਇਕੱਲਿਆਂ ਦੀ ਨਹੀਂ ਮੰਨੀ ਜਾਣੀ। ਸਾਰੀਆਂ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਹੋ ਜਾਣ, ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਆਪੋ ਆਪਣੇ ਪ੍ਰਧਾਨ ਨੂੰ ਉਹ ਡਿਸਮਿਸ ਕਰ ਦੇਣ, ਸਾਰਿਆਂ ਦੀਆਂ ਪਰਚੀਆਂ ਪਾ ਲੈਣ, ਟੋਟਲ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ, ਜਿਵੇਂ ਆਪਾਂ ਹੁਣ ਚੰਡੀਗੜ੍ਹ ਹੋਣਾ ਹਨਾ, ਉੱਥੇ ਜਿਹਦੀ ਪਰਚੀ ਆਉਂਦੀ ਆ ਉਹ ਸਾਡਾ ਪ੍ਰਧਾਨ ਬਣਾ ਲਓ। ਜਾਂ ਜਥੇ ਬਾਰਾਂ ਬਾਰਾਂ ਜਾਂ ਪੰਦਰਾਂ ਜਾਂ ਦਸ, ਜਿੰਨੀਆਂ ਵੀ ਪੰਜਾਬ 'ਚ ਆਪਣੇ ਜਥੇਬੰਦੀਆਂ ਪੂਰੀਆਂ ਪ੍ਰਚਲਿਤ ਆ, ਉਹਨਾਂ ਦੇ ਪ੍ਰਧਾਨਾਂ ਦੀਆਂ ਪਰਚੀਆਂ ਪਾਈਆਂ ਜਾਣ। ਉਹਨਾਂ ਚੋਂ ਇੱਕ ਪ੍ਰਧਾਨ ਜੇ ਨਹੀਂ ਚੁਗਣਾ ਤੁਸੀਂ, ਇਤਰਾਜ਼ ਆ ਵੀ ਅਸੀਂ ਤਾਂ ਬਾਬੇ ਨੂੰ ਪ੍ਰਧਾਨ ਨਹੀਂ ਮੰਨਦੇ ਯਾਰ, ਹਨਾ, ਨਾ ਮੰਨੋ, ਕੋਈ ਗੱਲ ਨਹੀਂ। ਤੁਸੀਂ ਇਹ ਗੱਲ ਕਰ ਲਓ ਕਿ ਅਸੀਂ ਜਿਹੜੇ ਮਤਲਬ ਵੀ ਤੀਹ ਜਾਂ ਇਕੱਤੀ ਜਾਂ ਬੱਤੀ ਜਥੇਬੰਦੀਆਂ ਸਾਰੀਆਂ ਜਿੰਨੀਆਂ ਹੈਗੀਆਂ ਤੇ ਸਾਰਿਆਂ ਦੀ ਪਰਚੀਆਂ ਪਾ ਲਓ ਤੇ ਬੱਤੀ ਮੈਂਬਰ ਬਣਾ ਲਓ ਉਹਦੇ।
ਵੀ ਜੋ ਕਰਨਗੇ ਬੱਤੀ ਕਰਨਗੇ, ਬਸ ਇਕੱਲੇ ਦੀ ਕਿਸੇ ਦੀ ਕੋਈ ਵੈਲਿਊ ਨਹੀਂ ਹੋਊਗੀ। ਤੇ ਸਰਦਾਰ ਜੀ, ਇੱਕ ਮਹੀਨੇ 'ਚ ਸੈਂਟਰ ਗਵਰਨਮੈਂਟ ਦੀ ਚੀਕ ਪੈ ਜਾਊਗੀ ਤੇ ਨਾਲੇ ਪੰਜਾਬ ਸਰਕਾਰ ਦੀ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਭਗਵੰਤ ਜੀ ਨੂੰ, ਭਗਵੰਤ ਸਾਹਿਬ, ਤੂੰ ਵੀ ਕਿਸਾਨ ਦਾ ਪੁੱਤ ਆ, ਤੁਸੀਂ ਵੀ ਕਿਸਾਨੀ ਵੇਖੀ ਆ, ਤੁਸੀਂ ਕੀ ਨਹੀਂ ਜਾਣਦੇ? ਆ ਜਿਹੜੇ ਲੋਕ ਬੋਲਣ ਲਾਏ ਨਾ, ਮਾਨ ਸਾਹਿਬ, ਤੁਹਾਡੀ ਦੇਣ ਆ ਇਹ, ਤੇ ਕਿਸਾਨ ਯੂਨੀਅਨ ਦੇ ਜਿਹੜੇ ਸਾਲ ਭਰ ਧਰਨਾ ਚੱਲਿਆ ਉੱਥੇ ਦਿੱਲੀ, ਉਹਨਾਂ ਦੀ ਦੇਣ ਆ ਇਹ। ਪਹਿਲੀ ਗੱਲ ਤਾਂ ਸਾਰਾ ਸਿਹਰਾ ਹੀ ਤੁਹਾਡੇ ਸਿਰ ਜਾਂਦਾ, ਕਿਉਂਕਿ ਤੁਸੀਂ ਕਿਹੜੇ ਮੌਕਿਆਂ ਤੇ ਲੱਗੇ ਆ ਸਰਕਾਰਾਂ ਦੇ ਖਿਲਾਫ ਬੋਲਣ, ਲੋਕਾਂ ਨੂੰ ਜਾਗਰੂਕ ਕਰਨ, ਕੀਤੇ ਜਾਗਰੂਕ, ਬਹੁਤ ਕਿਰਪਾ ਮਾਲਕ ਦੀ। ਪਰ ਹੱਥ ਬੰਨ੍ਹ ਕੇ ਬੇਨਤੀ ਆ, ਸਾਰੀਆਂ ਜਥੇਬੰਦੀਆਂ ਦੇ ਮੈਂਬਰ ਇਕੱਠੇ ਹੋ ਕੇ, ਪ੍ਰਧਾਨ ਇਕੱਠੇ ਹੋ ਕੇ ਉਹਨਾਂ ਦੀ ਪਰਚੀ ਪਾ ਲਓ, ਆਪਣੇ ਬੱਤੀ ਮੈਂਬਰ ਬਣਾ ਲਓ। ਆਪਾਂ ਕਮੇਟੀ ਬਣਾਉਣੀ ਆ, ਤਿੰਨ ਤਿੰਨ ਚਾਰ ਚਾਰ ਆਪਾਂ ਆਪਣਾ ਜਿਹੜੇ ਪ੍ਰਧਾਨ ਬਣਾ ਦਿੰਨੇ ਆ, ਆਪਣਾ ਸਹਾਇਕ ਪ੍ਰਧਾਨ, ਸੀਨੀਅਰ ਪ੍ਰਧਾਨ, ਜੂਨੀਅਰ ਪ੍ਰਧਾਨ, ਕੀ ਨਹੀਂ ਆਪਾਂ ਕਰ ਸਕਦੇ ਯਾਰ, ਸਭ ਕੁਝ ਸਕਦਾ ਨਾ। ਪਰ ਬੇਨਤੀ ਆ ਭਰਾਵੋ, ਹੱਥ ਬੰਨ੍ਹ ਕੇ ਆਪਾਂ ਸਾਰੇ ਇੱਕ ਹੋ ਜਾਓ। ਜਿੰਨਾ ਚਿਰ ਇੱਕ ਨਹੀਂ ਹੁੰਦੇ ਓਨਾ ਚਿਰ ਡੱਲੇਵਾਲ ਸਾਹਿਬ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਪੰਧੇਰ ਸਾਹਿਬ ਤੁਹਾਨੂੰ ਵੀ ਬੇਨਤੀ ਆ ਮੇਰੀ ਨਿਮਾਣੇ ਜਿਹੇ ਸਿੱਖ ਦੀ। ਮੈਂ ਉੱਥੇ ਪੰਜ ਛੇ ਗੇੜੇ ਆਪਣਾ ਲਾਇਆ, ਜਿੱਥੇ ਮੈਂ ਗਿਆ ਉੱਥੇ ਸਰਦਾਰ ਜੀ ਉਹਦੇ ਭਾਈ ਸਾਹਿਬ ਭਾਈ ਸਰਬਜੀਤ ਖਾਲਸਾ ਜੀ, ਸਾਡੇ ਸਤਿਕਾਰਯੋਗ ਐਮਪੀ ਜੀ ਵੀ ਗਏ ਸੀਗੇ। ਇਹਨਾਂ ਨੂੰ ਸਟੇਜ ਤੇ ਨਹੀਂ ਚੜ੍ਹਨ ਦਿੱਤਾ ਗਿਆ ਉੱਥੇ। ਕਿਉਂ ਬਈ, ਕੀ ਗੱਲ? ਨਹੀਂ, ਇੰਨਾ ਹੰਕਾਰ ਨਾ ਕਰੋ। ਜਿੰਨਾ ਚਿਰ ਸਾਡੇ ਆਪਣੇ ਹੱਥ ਨਹੀਂ ਵਾਗਡੋਰ ਹੁੰਦੀ, ਸਾਨੂੰ ਕਿਸੇ ਨੇ ਕੋਈ ਪਛਾਣਨਾ ਨਹੀਂਗਾ, ਨਾ ਕੋਈ ਸਾਡੀ ਗੱਲ ਸੁਣੇ। ਇਸ ਕਰਕੇ ਬੇਨਤੀ ਆ, ਇਹ ਨਾ ਹੋਵੇ ਵੀ ਭਾਈ ਡੱਲੇਵਾਲ ਸਾਹਿਬ ਤਾਂ ਸਰਕਾਰ ਦੇ ਖਿਲਾਫ ਮਰਨ ਵਰਤ ਤੇ ਬੈਠਾ ਤੇ ਸਾਨੂੰ ਜਥੇਬੰਦੀਆਂ ਦੇ ਖਿਲਾਫ ਬਹਿਣਾ ਪਵੇ ਵੀ ਤੁਸੀਂ ਇਕਜੁੱਟ ਹੋ। ਚੰਡੀਗੜ੍ਹ ਵਾਲੀ ਜਿਹੜੀ ਆਪਣੀ ਹੈਗਾ ਮੂਵਮੈਂਟ ਵਿੱਢੀ ਆ, ਹਨਾ, ਜਿਹੜੇ ਹੁਣ ਆਪਾਂ ਇਕੱਠੇ ਹੋਣਾ ਤੇ ਪੰਜ ਤਰੀਕ ਨੂੰ, ਉਸ ਤੋਂ ਲੈ ਕੇ ਇੱਕ ਹਫ਼ਤਾ ਤੁਹਾਨੂੰ ਜਾਂ ਦਸ ਦਿਨ ਅਸੀਂ ਹੋਰ ਦੇਵਾਂਗੇ। ਆਪਣਾ ਜੋ ਵੀ ਤੁਹਾਡਾ ਪਲੇਟਫਾਰਮ ਇੱਕ ਕਰ ਲਓ। ਹੱਥ ਬੰਨ੍ਹ ਕੇ ਬੇਨਤੀ ਆ ਸਾਰੀਆਂ ਜਥੇਬੰਦੀਆਂ ਨੂੰ, ਕੌਮੀ ਕਿਸਾਨ ਯੂਨੀਅਨ ਨੂੰ, ਉਗਰਾਹਾਂ ਨੂੰ, ਮਤਲਬ ਨਾਂ ਲਏ ਤਾਂ ਵੀਡੀਓ ਵੱਡੀ ਹੋ ਜਾਊਗੀ। ਸਾਰੀਆਂ ਜਥੇਬੰਦੀਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਪ੍ਰਧਾਨਾਂ ਨੂੰ ਵੀ ਪਰਚੀ ਪਾ ਕੇ ਤੁਸੀਂ ਆਪਦੇ ਬੱਤੀ ਦੇ ਬੱਤੀ ਮੈਂਬਰ ਬਣ ਜਾਓ। ਮੈਂ ਇਹਨਾਂ ਦਾ ਇੱਕ ਨੂੰ ਪ੍ਰਧਾਨ ਮੰਨੋ, ਇਹ ਸਾਡੇ 'ਚ ਹੈ ਨਹੀਂ ਨਾ ਸਿੱਖਾਂ 'ਚ। ਤੁਸੀਂ ਮਤਲਬ ਵੀ ਬੱਤੀ ਪਰਚੀਆਂ ਪਾ ਕੇ, ਠੀਕ ਆ ਜੀ, ਇੱਕ ਕਰ ਦੋ ਸਹੁੰ ਪਾ ਕੇ, ਤੇ ਬੱਤੀ ਉਹਦੇ ਆਪਣਾ ਮੈਂਬਰ ਬਣਾਉਣ, ਬਸ। ਉਹਨਾਂ ਨੇ ਕਰਨਾ ਧਰਨਾ, ਇਕੱਲੇ ਵਸ ਦਾ ਰੋਗ ਨਾ ਰਵੇ ਤੇ ਨਾ ਆਪ ਨੂੰ ਸ਼ੰਕਾ ਹੋਵੇ ਵੀ ਇਹ ਗਦਾਰ ਆ ਜੀ, ਇਹ ਵਿਕ ਗਿਆ ਜੀ, ਇਹ ਆਪਣਾ ਸਰਕਾਰ ਦੇ ਪੱਖ ਦਾ ਨਹੀਂ। ਨਾ ਕਿਉਂ ਯਾਰ ਟੈਗ ਲੈਂਦੇ ਆਪਦੇ ਆਪਦੇ ਆਪੋ ਆਪਣੇ ਤੇ? ਨਹੀਂ, ਸਿੱਧੇ ਹੋ ਕੇ ਚਲੋ ਮੇਰੇ ਭਾਈ, ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਗੁਜ਼ਾਰਿਸ਼ ਕਰਦਾ, ਇਹ ਨਾ ਹੋਵੇ ਸਾਨੂੰ ਮਰਨ ਵਰਤਨ ਤੇ ਬਹਿਣਾ ਪਵੇ ਕਿਸਾਨ ਜਥੇਬੰਦੀਆਂ ਦੇ ਉਲਟ, ਕਿਉਂਕਿ ਇੱਕ ਨਹੀਂ ਹੁੰਦੇ। ਹੱਥ ਬੰਨ੍ਹ ਕੇ ਬੇਨਤੀ ਆ, ਗੁਰਫਤਿਹ ਜੀ।